ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਲੋਕ ਗੀਤ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੀ ਆ, ਜਿਹੜਾ ਲੋਕ ਗੀਤ ਮੈਂ ਆਪਦੇ ਬਚਪਨ ਦੇ ਵਿੱਚ ਪਹਿਲਾ ਜੇ ਲੋਕ ਗੀਤ ਗਾਇਆ ਸੀ ਆਪਦੀ ਮੰਮੀ ਦੇ ਨਾਲ, ਮੇਰੇ ਭੂਆ ਜੀ ਨਾਲ, ਤਾਂ ਉਹ ਲੋਕ ਗੀਤ ਸੀ ਡੂੰਘੀ ਡੂੰਘੀ ਛੱਪੜੀ। ਅੱਜ ਉਹੀ ਲੋਕ ਗੀਤ ਮੈਂ ਤੁਹਾਨੂੰ ਸੁਣਾਉਂਗੀ। ਡੂੰਘੀ ਡੂੰਘੀ ਛੱਪੜੀ ਓਏ ਠੰਡਾ ਠਾਰ ਪਾਣੀ, ਓਏ ਠੰਡਾ ਠਾਰ ਪਾਣੀ, ਸਾਨੂੰ ਚਿੱਟੜੇ ਮਾਰ ਜਗਾਮਦਾ ਏ। ਇੱਕ ਮੈਂ ਅਰਜ਼ ਕਰਾਂ ਨੀ ਆਪਣੀ ਸੱਸੂ ਦੇ ਕੋਲ, ਸੱਸੂ ਰਾਣੀ ਦੇ ਕੋਲ, ਪੁੱਤ ਕਿਹੜੀ ਮਹਿਮ ਨੌਕਰ ਤੋਰ ਆਈ ਏ। ਆ ਜਾ ਬਹਿ ਜਾ ਨੋਹੇ ਨੀ ਲੈ ਲਾ ਲਾਲ ਪੀੜਾ ਨੀ ਮੁਖ ਪਾਣ ਪੱਤਾ, ਪੁੱਤ ਤਖਤ ਹਜ਼ਾਰੇ ਝੁਰਮਟ ਖੇਡਦਾ ਏ। ਡੂੰਘੀ ਡੂੰਘੀ ਛੱਪੜੀ ਓਏ ਠੰਡਾ ਠਾਰ ਪਾਣੀ, ਓਏ ਠੰਡਾ ਠਾਰ ਪਾਣੀ, ਸਾਨੂੰ ਚਿੱਟੜੇ ਮਾਰ ਜਗਾਮਦਾ ਏ। ਇੱਕ ਮੈਂ ਅਰਜ਼ ਕਰਾਂ ਨੀ ਆਪਣੇ ਸਹੁਰੇ ਦੇ ਕੋਲ, ਸਹੁਰੇ ਰਾਜੇ ਦੇ ਕੋਲ, ਪੁੱਤ ਕਿਹੜੀ ਮਹਿਮ ਨੌਕਰ ਤੋਰ ਆਈ ਏ। ਆ ਜਾ ਬਹਿ ਜਾ ਨੋਹੇ ਨੀ ਲੈ ਲਾ ਲਾਲ ਪੀੜਾ ਨੀ ਮੁਖ ਪਾਣ ਪੱਤਾ, ਪੁੱਤ ਤਖਤ ਹਜ਼ਾਰੇ ਝੁਰਮਟ ਖੇਡਦਾ ਈ ਏ। ਉਮੀਦ ਹੈ ਜੀ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਹੋਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀਆਂ ਭੈਣਾਂ ਜਿੰਨੀਆਂ ਵੀ ਐਡਮਿੰਟਨ 'ਚ ਰਹਿੰਦੀਆਂ, ਜੇ ਮੇਰੇ ਨਾਲ ਲੋਕ ਗੀਤ ਗਾਉਣਾ ਚਾਹੁੰਦੀਆਂ ਜਾਂ ਉਹ ਚਾਹੁੰਦੇ ਆ ਕਿ ਉਹਨਾਂ ਦੇ ਲੋਕ ਗੀਤ YouTube ਤੇ ਆਉਣ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।